ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਹੁਣ ਬਣੀ ਗੱਲ, ਹੁਣ ਬਣੀ ਗੱਲ ਬਾਈ। ਐ ਲੱਗ ਰਹੀ ਨਾ Train ਆ ਰਹੀ। ਓਏ ਹੋਏ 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 ਹੋਏ, ਉਹ ਗਈ Train, ਉਹ ਗਈ। ਓਏ ਹੋਏ ਹੋਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ।
ਵਿੱਚ।
ਨਵਾਂ ਦਿਨ, ਨਵੀਂ ਸ਼ੁਰੂਆਤ, ਨਵਾਂ ਦਿਨ, ਨਵੀਂ ਰਾਤ, ਠੀਕ ਹੈ, ਕਿਉਂਕਿ ਰਾਤ ਦਾ ਸ਼ਾਮ ਦਾ ਟਾਈਮ ਹੈ ਨਾ, ਛੇ ਵਜੇ ਦਾ ਟਾਈਮ ਹੈ। ਤੇ ਹੁਣ ਗੱਲ ਏਦਾਂ ਵੀ ਇਹ ਜਿਹੜਾ ਗਿਫਟ ਸੀ ਤੁਸੀਂ ਦੇਖਿਆ ਸੀਗਾ ਵਲੌਗਾਂ ਦੇ ਵਿੱਚ ਪਿਛਲਿਆਂ 'ਚ ਵੀ ਇਹ ਨੰਨੂ ਨੂੰ ਮਿਲਿਆ ਸੀ ਮੇਰੇ ਵੱਲੋਂ, ਮੈਂ ਦਿੱਤਾ ਸੀ ਰੱਖੜੀ ਦਾ। ਤੇ ਹੁਣ ਇਹਨੂੰ ਆਪਾਂ ਓਪਨ ਕਰਦੇ ਹਾਂ ਤੇ ਤੁਹਾਨੂੰ ਦਿਖਾਣੇ ਵੀ ਇਹਦੇ ਵਿੱਚ ਕੀ ਹੈ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਇੱਕ ਦੋ ਝਾਕੀਆਂ ਦੇਖ ਲਓ ਤੁਸੀਂ ਛੋਟੀਆਂ ਛੋਟੀਆਂ।
ਪਹਿਲਾਂ ਨਹੀਂ ਸਾਰਾ।
ਮਨੀ ਮਾੜਾ ਕੋਲ ਕੋਲ ਵੀ ਆਣਾ ਪੈਣਾ ਯਾਰ ਵਿੱਚ ਵਿੱਚ। ਇਹ ਝਾਕੀ, ਪਹਿਲੀ ਝਾਕੀ ਦੇਖ ਲਓ ਬਾਈ। ਪਹਿਲਾਂ ਹੁੰਦਾ ਨਾ ਮੇਨ ਪ੍ਰੋਗਰਾਮ ਦਿਖਾਉਣ ਤੋਂ ਪਹਿਲਾਂ ਝਾਕੀਆਂ ਇਹ ਦਿਖਾਉਂਦੇ ਨਾ। ਆਏ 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 ਆਏ, ਓਏ ਹੋਏ ਹੋਏ ਹੋਏ, ਸਿਰਾ ਬਾਈ ਸਿਰਾ। ਹੈਂ, ਕਮਾਲ ਦੀ ਗੱਲ ਹੋ ਗਈ ਯਾਰ ਨੰਨੂ। ਉਸ ਤੋਂ ਬਾਅਦ ਇੱਕ ਆ ਪਾਰਸਲ ਮੰਗਾਇਆ ਸੀ ਅਸੀਂ ਸਪੈਸ਼ਲ, ਤੇ ਇਹ ਪਾਰਸਲ ਦਾ ਹੈਗਾ ਵੀ ਇਹ ਕਾਕੇ ਦਾ ਪਾਰਸਲ ਹੈ, ਸਾਡੇ ਨਵੇਂ ਕਾਕੇ ਦਾ, ਛੋਟੇ ਕਾਕੇ ਦਾ, ਅਧਿਰਾਜ ਸਿੰਘ ਦਾ, ਠੀਕ ਹੈ, ਸਾਡੇ ਅਧਿਰਾਜ ਸਿੰਘ ਦਾ ਤੇ ਹਾਕਮ ਸਿੰਘ ਦਾ, ਤੇ ਉਹਦਾ ਨਾਂ ਹੈ ਆਦਿ।
ਰੋਲਰ। ਇੱਕ ਮੇਰਾ ਰੋਲਰ, ਇੱਕ ਕਾਕਾ ਦਾ। ਦੋਨੋਂ ਇੱਧਰ ਆ। ਦੋਨੋਂ ਦਾ ਨੇ।
ਕਿੰਨੇ ਨਾਮ ਨੇ ਉਹਦੇ ਯਾਰ ਵੇਲਾ, ਹੈਨਾ। ਤੇ ਇਹ ਹੈਗਾ ਗੈਸ ਰੋਲਰ।
ਦੋਨੋਂ ਦੇ ਹੀ।
ਇਹ ਹੁਣ ਫਾਈਨਲੀ ਅਸੀਂ ਮੰਗਾਇਆ। ਪਹਿਲਾਂ ਬੜੇ ਚਿਰ ਤੋਂ ਅਸੀਂ ਬਸ ਇਹਨੂੰ ਟਾਲਦੇ ਰਹੇ ਟਾਲਦੇ ਰਹੇ, ਅਸੀਂ ਕਿਹਾ ਚੱਲ ਇਹਦੀ ਕੀ ਲੋੜ ਪੈਣੀ ਹੁਣ, ਪਰ ਲੋੜ ਪੈ ਰਹੀ ਹੈ ਇਹਦੀ, ਤਾਂ ਕਰਕੇ ਆਪਾਂ ਮੰਗਾ ਲਿਆ। ਤੇ ਹੁਣ ਆਪਾਂ ਇਹਨੂੰ ਵਰਤਾਂਗੇ।
ਹਾਂ,
ਇਹ ਪਤਾ ਕੀ ਚੀਜ਼ ਹੈ, ਮੈਂ ਤੁਹਾਨੂੰ ਦਿਖਾ ਦੇਣਾ ਖੋਲ ਕੇ। ਕਲੋਜ਼ ਆਈ,
ਮੈਂ ਖੋਲੂੰਗਾ।
ਕਲੋਜ਼ ਆਈ। ਇਹ ਮੈਂ ਤੁਹਾਨੂੰ ਖੋਲ ਕੇ ਦਿਖਾ ਦੇਣਾ। ਇਹ ਹੈਗਾ, ਆਹ ਦੇਖੋ, ਇਹ ਰੋਲਰ ਜਿਹਾ ਇਹਦੇ ਉੱਪਰ। ਇਹ ਸਾਰਿਆਂ ਨੂੰ ਵੈਸੇ ਪਤਾ ਹੋਣਾ ਜਿੰਨੇ ਬੱਚੇ ਬੱਚੇ ਨੇ, ਹਨਾ। ਤੇ ਇਹ ਬੱਚਿਆਂ ਦੀ ਗੈਸ ਵਾਸਤੇ ਹੈ ਬਈ, ਉਹਦੀ ਧੁੰਨੀ ਦੇ ਉੱਤੇ ਨਾ ਇਹਨੂੰ ਐਦਾਂ ਐਦਾਂ ਮਾੜਾ ਮਾੜਾ ਰਗੜਦਾ। ਇਹ 'ਚ ਹਿੰਗ ਹੈ, ਹਿੰਗ ਆਇਲ ਹੈ, ਹੋਰ ਪਤਾ ਨਹੀਂ ਕੀ ਕੀ ਜੜੀ ਬੂਟੀਆਂ ਪਾਈਆਂ ਹੁੰਦੀਆਂ ਇਹਨਾਂ। ਬੱਚੇ ਦੀ ਗੈਸ ਵਗੈਰਾ ਤੇ ਇੰਡਾਈਜੈਸ਼ਨ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਸਹੀ ਹੋ ਜਾਂਦੀ ਹੈ। ਇਹ ਜੇ ਤੁਸੀਂ ਮੰਗਾਉਣਾ ਹੋਵੇ ਤਾਂ ਮੰਗਾ ਲਈਏ। ਮੈਂ ਕਿਹਾ ਚੱਲ ਪਹਿਲਾਂ ਵਿੱਚ ਮਸ਼ਹੂਰੀਆਂ ਦਿਖਾ ਦਈਏ, ਹੈਨਾ। ਤੇ ਇਹਨੂੰ ਹੁਣ ਆਪਾਂ ਬੰਦ ਕਰੀ ਤੇ ਹੁਣ ਆਪਾਂ ਮੇਨ ਮੁੱਦੇ ਤੇ ਆਈਏ, ਜਿਹੜਾ ਕਿ ਆਪਣਾ ਗਿਫਟ ਹੈ। ਨੰਨੂ ਕਦੋਂ ਦੀ ਲੱਗੀ ਹੋਈ ਰੋਲਾ ਪਾਣ ਵੀ ਪਾਪਾ ਖੋਲ ਦੋ, ਪਾਪਾ ਮੈਨੂੰ ਖੋਲ ਦੋ। ਬੇਟਾ ਮਸ਼ਹੂਰੀ ਨਹੀਂ ਆਣੀ ਵਿੱਚ ਚਾਹੀਦੀ ਵਿੱਚ, ਰੱਖੋ ਪਰੇ ਕਰੋ। ਐ ਜੁੱਤੀਆਂ ਦੀ ਮਸ਼ਹੂਰੀ ਲਿਆਉਣ ਲੱਗੀ ਵਿੱਚ, ਇੱਧਰ ਆ ਕੇ ਬਹਿ। ਇਹਦੇ ਵਾਸਤੇ ਮੈਂ ਸਪੈਸ਼ਲ ਸੈਟਅਪ ਲਾਇਆ, ਦੇਖੋ ਇਹ ਗੱਦੀਆਂ ਮੈਂ ਥੱਲੇ ਰੱਖੀਆਂ ਹੈ। ਤੇ ਇਹ ਮਸ਼ਹੂਰੀਆਂ ਕਰਤੀਆਂ ਆਪਾਂ ਸਾਈਡ ਤੇ। ਹੁਣ ਆਪਾਂ ਆਈਏ ਮੇਨ ਮੁੱਦੇ ਤੇ, ਠੀਕ ਹੈ। ਮੇਨ ਮੁੱਦਾ ਹੈ Train ਵਾਲਾ, ਮਤਲਬ ਇਹਦੇ 'ਚ Train ਹੈ।
ਯੈਸ। ਨਾ।
ਕਿ ਪਹਿਲਾਂ ਹੀ ਦੱਸਤਾ ਮੈਂ, ਗਲਤ ਨਹੀਂ ਦੱਸਣਾ ਸੀ ਨਾ?
ਦੱਸਣਾ ਸੀ।
ਚਲੋ ਦੱਸਤਾ, ਕੋਈ ਗੱਲ ਨਹੀਂ।
ਹੁਣ ਤਾਂ ਦੱਸ।
ਤੇ ਹੁਣ ਆਪਾਂ ਗਿਫਟ ਖੋਲਣ ਲੱਗੇ ਆ, ਠੀਕ ਹੈ ਜੀ। ਇਹ ਚ ਦੇਖਦੇ ਆ ਕੀ ਨਿਕਲਦਾ। ਤੇ ਹਾਂ, ਇਹ ਨੰਨੂ ਦਾ ਗਿਫਟ ਹੈ ਸਪੈਸ਼ਲ।
ਵੇਖਣਾ ਕੀ ਕੀ ਨਿਕਲਦਾ Train ਨਾਲ। ਓਕੇ, ਬਹੁਤ ਸੋਹਣਾ ਲੱਗਦਾ ਹੈ।
ਹਾਂਜੀ, ਤੇ ਇਹਦੇ ਵਿੱਚ
ਇਹਦੇ ਵਿੱਚ
ਓ ਓ ਓ ਯਾ ਯਾ ਆ ਦੇਖੋ, ਆ ਦੇਖੋ, ਐ ਕਰਕੇ ਐ ਕਰਕੇ ਚਲਾ ਦੇ ਮਨ ਮਨੀ ਕੈਮਰਾ, ਐਦਾਂ ਕਰਕੇ ਐਦਾਂ।
ਯੇ ਯੇ ਯੇ।
ਤੇ ਆਹ ਦੇਖੋ Train, ਵਾਹ ਜੀ ਵਾਹ।
ਚਲੋ ਹਮ ਉਹ
ਤੇ ਇਹ ਸਪੈਸ਼ਲ ਨੰਨੂ ਦੀ ਡਿਮਾਂਡ ਤੇ ਆਪਾਂ ਲਿਆਂਦੀ ਏ। ਤੇ ਹੁਣ ਇਹਦੀ ਆਪਾਂ ਕਰਨੀ ਹੈ ਅਨਬਾਕਸਿੰਗ ਤੁਹਾਡੇ ਸਾਹਮਣੇ, ਬਿਲਕੁਲ ਰਾਈਟ now, right here. ਤੇ ਮੈਨੂੰ ਇੱਕ ਪ੍ਰੋਬਲਮ ਇਹ 'ਚ ਲੱਗ ਰਹੀ ਏ ਬਈ ਅਸੀਂ Train ਦੀ ਓਪਨਿੰਗ ਤੇ ਕਰ ਰਹੇ ਹਾਂ, ਅਨਬਾਕਸਿੰਗ ਤੇ ਕਰ ਰਹੇ ਹਾਂ, ਹਨਾ, ਪਰ ਇੱਕ ਪ੍ਰੋਬਲਮ ਹੈ ਨੰਨੂ।
ਹਾਂ।
ਪਤਾ ਕੀ? ਪਤਾ ਕੀ? ਹੁਣੇ ਪਤਾ ਲੱਗ ਜਾਏਗਾ, ਹੁਣੇ ਖੁੱਲਣਾ ਨਾ, ਫੇਰ ਤੈਨੂੰ ਪਤਾ ਲੱਗੇਗਾ ਇਹ 'ਚ ਪ੍ਰੋਬਲਮ ਕੀ ਹੈ।
ਉਹ
ਨਹੀਂ ਹੋ ਸਕਦਾ, ਹੁਣੇ ਪਤਾ ਲੱਗ ਜਾਏਗਾ, ਹੁਣੇ ਪਤਾ ਲੱਗ ਜਾਏਗਾ, ਹੁਣੇ ਪਤਾ ਲੱਗ ਜਾਏਗਾ, ਦੱਸਦਾ ਮੈਂ। ਪਹਿਲਾਂ ਓਪਨਿੰਗ ਹੋ ਲੈਣ ਦੋ। ਹਾਂ ਦੇਖੋ, ਹਾਂ ਹਾਂ, ਵਾਹ ਜੀ ਵਾਹ, ਓ ਹੋ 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 ਹੋ। ਤੇ ਆਹ ਦੇਖੋ, ਘੈਂਟ ਚੀਜ਼ ਹੈ ਵੈਸੇ, ਹੈ ਨਾ। ਤੇ ਗੱਲ ਪ੍ਰੋਬਲਮ ਮੇਰੀ ਹੁਣ ਬਾਅਦ ਚ ਦੱਸਦੇ ਆ, ਪਹਿਲਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਵੀ ਕਿੰਨੀ ਜ਼ਿਆਦਾ ਇਹ ਸੋਹਣੀ ਹੈ। ਦੇਖੋ ਕਿੰਨੀ ਜ਼ਿਆਦਾ ਇਹ ਸੋਹਣੀ ਹੈ, ਹੈ ਨਾ। ਆਹ ਦੇਖੋ, ਹੈ ਨਾ, ਆਹ ਦੇਖੋ, ਚਾਰੋਂ ਤਰਫ ਤੋਂ ਦਿਖਾ ਦੇਣਾ।
ਪਟਰੀ ਕਿੰਨੀ ਲੰਬੀ ਹੈ।
ਸਾਹਮਣੇ ਦੇਖੋ ਪਹਿਲਾਂ ਤੁਸੀਂ, ਫਿਰ ਇਹ ਪਿੱਛੋਂ ਦੇਖੋ, ਸਾਈਡਾਂ ਤੇ ਦੇਖੋ। ਫਿਰ ਇਹ ਜਿਹੜੇ ਇਹਦੇ ਡੱਬੇ ਨੇ ਸਪੈਸ਼ਲ ਸਪੈਸ਼ਲ ਬੁੱਗੀਆਂ ਬੋਗੀਆਂ, ਆਹ ਦੇਖੋ, ਬੁੱਗੀਆਂ ਕਹਿ ਤਾਂ ਬੋਗੀਆਂ ਕਹਿਣਾ, ਬੁੱਗੀਆਂ ਨਹੀਂ ਬੋਗੀਆਂ।
ਪੇੜ ਵੀ ਨੇ।
ਦੇਖੋ ਵਿੱਚ ਬੰਦੇ ਬੈਠੇ ਹੋਏ ਨੇ, ਨਹੀਂ ਬੈਠੇ, ਖਾਲੀ ਹੈ ਸੀਟਾਂ ਵਾਲੇ ਬਹਿਣੇ ਨੇ ਬੰਦੇ, ਟਿਕਟਾਂ ਕੱਟਣੀਆਂ ਨਾ ਹਲੇ
ਦਿਖਾਓ। ਹਾਂ ਹਮ
ਹਲੇ ਟਿਕਟਾਂ। ਰੇਲਵੇ ਦਾ ਤਾਂ ਵੈਸੇ ਹੀ ਬੁਰਾ ਹਾਲ ਹੈ, ਟਿਕਟਾਂ ਕੱਟਣੀਆਂ। ਚਲੋ ਕੋਈ ਗੱਲ ਨਹੀਂ, ਕਿਉਂਕਿ ਵੇਟਿੰਗਾਂ 'ਚ ਬਹੁਤ ਆਉਂਦੀਆਂ ਡੱਬੇ ਜਿਹੜੇ ਨੇ। ਤੇ ਇਹ ਥੋੜੇ ਸਪੈਸ਼ਲ ਡੱਬੇ ਨੇ, ਵੀ ਆਈ ਪੀ ਡੱਬੇ ਨੇ। ਆਪਾਂ ਵੀ ਆਈ ਪੀ ਡੱਬੇ ਆਣੀਆਂ ਜਿਹੜੀ Train ਨੰਨੂ ਵਾਸਤੇ ਮੰਗਾਈ ਹੈ, ਇਹ ਨਾਰਮਲ ਡੱਬੇ ਨਹੀਂ ਹੈਗੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹਦਾ ਮੇਰੇ ਹਿਸਾਬ ਨਾਲ ਇੱਥੇ ਦਰਵਾਜ਼ਾ ਵੀ, ਆਹ ਦੇਖੋ, ਆਹ ਦੇਖੋ, ਇੱਧਰ ਆਓ,
ਇਹ ਸੱਚੀ ਕੋਲ
ਆਹ ਦੇਖੋ, ਇਹ ਆਹ ਦੇਖੋ, ਆਹ ਦਰਵਾਜ਼ਾ ਵੀ, ਆਹ ਦੇਖੋ, ਆਹ ਆਹ ਖੁੱਲਦਾ, ਇਹ ਆ ਬੰਦ ਹੋ ਗਿਆ, ਆਹ ਦੇਖੋ ਇਹ ਬੰਦ ਹੋ ਗਿਆ।
ਬੰਦ ਵੀ ਹੋ ਗਈ ਹੈ।
ਘੈਂਟ ਚੀਜ਼ ਹੈ ਬਾਈ।
ਇਹ ਕੀ ਹੈ?
ਤੇ ਹੁਣ ਇਹ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਜ਼ਰੂਰ, ਠੀਕ ਹੈ। ਪਹਿਲਾਂ ਹੋਰ ਤੁਹਾਨੂੰ ਇਹਦਾ ਮਟੀਰੀਅਲ ਦਿਖਾ ਦਈਏ, ਨੇ ਪਹਿਲਾਂ ਹੀ ਖਿਲਾਰੇ ਪਾ ਤੇ ਯਾਰ।
ਇਹ ਕੀ ਹੈ ਪਾਪਾ? ਪਾਪਾ, ਇਹ ਕੀ ਹੈ?
ਆਹ ਦੇਖੋ, ਇਹ ਪੱਟਰੀਆਂ ਨੇ, ਠੀਕ ਹੈ, ਕਾਫੀ ਸਾਰੀਆਂ ਨੇ ਵੈਸੇ।
ਖੈਰ, ਇਹਨੂੰ ਛੱਡੋ।
ਤੇ ਮੈਂ ਤੁਹਾਨੂੰ ਦੱਸਦਾ, ਤੇ ਇਹ ਜਿਹੜੇ ਨੇ ਇਹ ਪੁੱਤ ਇਹ ਹੈਗੇ ਨੇ ਦਰਖਤ ਲਗਾਉਣ ਵਾਸਤੇ, ਪੇੜ ਪੌਦੇ ਵਿੱਚ ਲੱਗਣਗੇ, ਠੀਕ ਹੈ।
ਹਾਂ ਹਾਂ,
ਐਦਾਂ ਇਹ ਐਦਾਂ
ਠੀਕ ਹੈ ਭਾਈ।
ਐਦਾਂ ਕਰਕੇ, ਚਲੋ ਜੋ ਵੀ ਹੈ ਦੇਖਦੇ ਹਾਂ।
ਤੇ ਇਹ ਕੀ ਹੈ?
ਕੁਛ ਤੇ ਹੈਗਾ ਹੀ, ਇਹ ਪਤਾ ਲੱਗ ਜਾਏਗਾ ਆਪਾਂ ਨੂੰ ਜਦੋਂ ਇਹਨੂੰ Assemble ਕਰਾਂਗੇ, ਠੀਕ ਹੈ ਜੀ।
ਅਰੇ
ਤੇ ਹੁਣ ਜਿਹੜੀ ਮੇਨ ਪ੍ਰੋਬਲਮ ਦੀ ਗੱਲ ਏ, ਇਹ ਦਰਖਤ ਮਿਲੇ ਨੇ ਨਾਲ, ਇਹ ਵੀ ਦਿਖਾ ਦੇ ਤੂੰ। ਇਹ ਦਰਖਤ ਨੇ ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਪਟਰੀਆਂ ਨੂੰ ਜੋੜਨ ਵਾਸਤੇ ਥੱਲੇ ਜਿਹੜੇ ਉਹ ਫੱਟੇ ਹੁੰਦੇ ਨੇ, ਹਨਾ।
ਹੂੰ।
ਤੇ ਇਹ ਕੀ ਚੀਜ਼ ਹੈ? ਰੈੱਡ ਰੈੱਡ ਜਾਂ ਪਤਾ ਨਹੀਂ ਕੀ ਹੈ ਯਾਰ, ਦੇਖਦੇ ਆਂ ਬਾਅਦ 'ਚ ਦੇਖਦੇ ਆਂ।
ਚਲੋ ਬਾਅਦ ਵਿੱਚ।
ਤੇ ਹੁਣ ਮੇਨ ਪ੍ਰੋਬਲਮ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਪ੍ਰੋਬਲਮ ਇਹ ਹੈ ਨੰਨੂ, ਠੀਕ ਹੈ। ਹੁਣ ਪ੍ਰੋਬਲਮ ਇਹ ਹੈ ਬਈ ਬਈ ਇਹਦੇ ਚ ਪੈਣੇ ਆ ਸੈੱਲ,
ਹਾਂ
ਸੈੱਲ ਤੇ ਸੈੱਲ ਅਸੀਂ ਲਿਆਂਦੇ ਨਹੀਂ, ਸੈੱਲ ਭੁੱਲ ਗਏ ਆ ਭੁੱਲ। ਤੇ ਹੁਣ ਪਹਿਲਾਂ ਸੈੱਲ ਲਿਆਵਾਂਗੇ ਤੇ ਫੇਰ ਤੁਹਾਨੂੰ ਇਹ ਚਲਾ ਕੇ ਦਿਖਾਵਾਂਗੇ।
ਕਿੰਨੇ ਸੈੱਲ ਪੈਣੇ ਨੇ? ਰਿਮੋਟ ਵਾਲੇ ਕੱਢ ਕੇ ਪਾ ਕੇ ਚਲਾ ਕੇ ਵੇਖ ਲਓ।
ਹਾਂ ਹੈਂ ਹਾਂ ਰਿਮੋਟ ਵਾਲੇ, ਪਰ ਪਰ ਪੈਣਗੇ ਕਿੱਥੇ ਇਹ ਨਹੀਂ ਪਤਾ ਬਈ।
ਰਿਮੋਟ।
ਇੱਕ ਮਿੰਟ ਦੇਖ ਲੈਣ, ਦੇਖ ਲੈਣ ਦੋ ਯਾਰ ਕਿੱਥੇ ਪੈਂਦੇ ਨੇ ਸੈੱਲ।
ਉਹਦੇ ਉੱਤੇ ਲਿਖਿਆ ਹੋਣਾ ਪਿੱਛੇ ਪਿੱਛੇ ਲਿਖਿਆ ਹੋਣਾ।
ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ,
ਉਹ ਸੋ ਜਾ, ਸੋ ਜਾ ਹੁਣ।
ਠੀਕ ਹੈ। ਅੱਛਾ, ਇਹ ਜੋੜਨ ਵਾਸਤੇ ਡੱਬੇ ਆ ਜਿਹੜਾ, ਓਏ ਇਹਦੇ ਨਾਲ ਦਾ ਇੱਕ ਹੋਰ ਸੀਗਾ, ਕਿੱਥੇ ਹੈ
ਨਹੀਂ ਤੇ
ਇੱਕੋ ਹੀ ਹੈ।
ਉਹ ਯਾਰ? ਫਿਰ ਦੂਜੀ ਕਿੱਦਾਂ ਜੁੜੇਗੀ? ਹੈਂ, ਆ ਤਾਂ ਕੰਮ, ਓਏ ਹੋਏ ਲੱਭ ਗਏ, ਲੱਭ ਗਿਆ।
ਭਾਈ ਤੋਂ ਪੁੱਛ ਕੇ ਆਈਏ,
ਆ ਦੇ ਚ ਫਸੀ ਸੀ, ਆ ਦੇ।
ਪੁੱਛ ਕੇ ਆਈਏ।
ਨਹੀਂ ਨਹੀਂ ਲੱਭ ਗਈ, ਲੱਭ ਗਈ। ਬਸ ਹੁਣ ਇਹਦਾ ਮੈਨੂੰ ਸੈੱਲਾਂ ਦਾ ਨਹੀਂ ਸਮਝ ਆ ਰਹੀ ਵੀ ਸੈੱਲ ਪੈਣੇ ਕਿੱਥੇ ਆ। ਹੈਗੇ ਨੇ, ਹੈਗੇ ਨੇ ਬਾਈ, ਪਰ ਹੁਣ ਸੈੱਲ ਕਿੱਥੇ ਪੈਣੇ ਮੰਨੀ, ਇਹ ਨਹੀਂ ਹੁਣ ਮੈਨੂੰ ਪਤਾ ਯਾਰ।
ਇਹ ਉੱਪਰ ਵਾਲੀ ਟੋਪੀ ਜਿਹੀ ਤੇ ਨਹੀਂ ਇਹਦੀ।
ਥੱਲੇ ਦੇ ਥੱਲੇ।
ਮੈਂ ਪੇੜ ਪੌਦੇ ਤੇ ਜੋੜਤੇ ਨੇ, ਐਵੇਂ ਜੋੜਨੇ ਨੇ।
ਚਲੋ ਇਹਨੂੰ ਬੰਦ ਕਰਦਾ ਵੀ ਜਦ ਤੱਕ
ਤੇ ਇਹਦਾ ਹੁਣ ਤੁਹਾਨੂੰ ਇੱਕ ਵਾਰੀ ਪਤਾ ਕਰਕੇ ਤੇ ਫੇਰ ਦੱਸਦੇ ਆਂ ਵੀ ਇਹ 'ਚ ਸੈੱਲ ਕਿੱਥੇ ਪੈਣੇ ਨੇ, ਠੀਕ ਹੈ। ਕਿਉਂਕਿ ਆਪਾਂ ਜ਼ਿਆਦਾ ਲੰਬੀ ਨਹੀਂ ਖਿੱਚਣੀ ਵੀਡੀਓ, ਤੁਹਾਨੂੰ ਸਿੱਧਾ ਚਲਾ ਚਲਾ ਕੇ ਦਿਖਾਵਾਂਗੇ, ਸਿੱਧਾ ਸੈੱਲ ਪਾ ਕੇ, ਠੀਕ ਹੈ।
ਇਹਨੂੰ ਤੋੜਨਾ ਦਈ।
ਤੇ ਇਹਨੂੰ ਪਹਿਲਾਂ ਅਸੀਂ ਦੇਖ ਲਈਏ ਇਹਦਾ ਹਿਸਾਬ ਕਿਤਾਬ ਜਾਂ ਫੇਰ ਆਪਾਂ ਤੁਹਾਡੇ ਨਾਲ ਵਾਰਤਾਲਾਪ ਕਰਦੇ ਹਾਂ, ਠੀਕ ਹੈ ਜੀ।
ਇਹਨੂੰ
ਠੀਕ ਹੈ, Assemble ਕਰ ਲਈਏ ਪਹਿਲਾਂ, Assemble ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਚਲੋ ਹਾਂਜੀ, ਤੇ ਹੁਣ ਆਪਾਂ ਇਹਦਾ ਸਾਰਾ ਕੁਝ ਪਤਾ ਕਰ ਲਿਆ ਤੇ ਹੁਣ ਆਪਾਂ ਤੁਹਾਡੇ ਸਾਹਮਣੇ ਹੀ ਫਟਾਫਟ ਇਹ Assemble ਹੋ ਜਾਣੀ ਹੈ ਮਿੰਟੋ ਮਿੰਟ। ਆਪਾਂ ਹੁਣ ਸਾਰਾ ਕੁਝ ਜੁਗਾੜ ਜਿਹਾ ਲਾ ਲਿਆ, ਠੀਕ ਹੈ। ਤੇ ਹੁਣ ਆਪਾਂ ਦੋ ਮਿੰਟ 'ਚ ਤੁਹਾਡੇ ਸਾਹਮਣੇ ਇਹਨੂੰ Assemble ਕਰ ਦੇਣਾ।
ਪਟਰੀ ਪੁੱਠੀ ਨਾ ਪਾ ਦੀ।
ਨਹੀਂ, ਪਟਰੀ ਪੁੱਠੀ ਨਹੀਂ ਪਾਉਂਦੇ, ਪਟਰੀ ਤੇ ਉੱਦਾਂ ਹੀ ਪਏਗੀ, ਜਿੱਦਾਂ ਜੁੜੇਗੀ ਉੱਦਾਂ ਹੀ ਜੁੜਨੀ ਹੈ, ਠੀਕ ਹੈ। ਤੇ ਆਪਾਂ ਤੁਹਾਡੇ ਸਾਹਮਣੇ ਹੁਣ ਇਹਨੂੰ ਜੋੜ ਦੇਣਾ। ਆਹ ਦੇਖੋ, ਆਹ ਇੱਦਾਂ ਜੋੜਨੀਆਂ ਨੇ ਆਹ ਚੀਜ਼ਾਂ, ਹਨਾ। ਇਹਦੇ 'ਚ ਨਾ ਆਹ ਦਿੱਤੀਆਂ ਹੋਈਆਂ, ਸਪੇਸ ਦਿੱਤੀ ਹੋਈ ਆ।
ਅਜੇ ਤੱਕ
ਆਹ ਦੇ, ਆਹ ਦੇਖੋ, ਆਹ ਦੇਖੋ, ਓਏ
ਮੈਨੂੰ ਖਰਾਬ ਹੋ ਜਾਣੀ ਨਾ ਕੇ।
ਉੱਤੇ ਹੋ ਗਿਆ ਕੰਮ।
ਥੱਲੇ ਰੱਖ ਕੇ ਇਹਨੂੰ ਜੋੜਨਾ।
ਹਾਂ,
ਲਾ ਵੀ ਸਕਦੇ ਆ,
ਕਿੱਥੋਂ
ਜਿਵੇਂ ਕਿ ਇਹਨੂੰ ਐਪਲ ਨੂੰ।
ਉਹ ਬਸ ਕਰ।
ਬਸ ਕਰ ਭਰਾਵਾ, ਤੈਨੂੰ ਕੀ ਹੋ ਗਿਆ? ਕਾਲਾ ਹੈ ਨਾ, ਕਾਲਾ ਕੱਟਾ ਰਹਿੰਦਾ ਨਹੀਂ।
ਵੇਖੀ, ਕਹਿੰਦੀ ਕਾਲਾ ਕੱਟਾ ਡਿੰਗਦਾ ਨਾ।
ਉਹਦੀ ਪੀਪਨ ਜੀ ਗਈ ਆ। ਆ ਲਓ ਫੜੋ।
ਯਾਰ, ਤੁਸੀਂ ਰੋਲਰ ਲਾਇਆ ਹੈ ਨਾ ਚੰਗੀ ਤਰ੍ਹਾਂ?
ਲਾਇਆ ਯਾਰ, ਇੱਕ ਵਾਰੀ ਹੋਰ ਲਾ ਲੈ, ਵੇਖ ਲੈ ਲਾਣਾ ਤੇ, ਪਰ ਜ਼ਿਆਦਾ ਨਾ ਨਾ ਹੋ ਜਾਏ ਕੋਈ ਚੱਕਰ। ਹਾਂਜੀ, ਤੇ ਫਾਈਨਲੀ ਫਾਈਨਲੀ ਨੰਨੂ ਦੀ ਹੋ ਗਈ ਹੈ ਪਟਰੀ Train ਜਿਹੜੀ ਹੈ ਉਹ ਰੈਡੀ। ਤੇ ਹੁਣ ਅਸੀਂ ਸਾਰਾ ਸੈਟਅਪ ਕਰ ਲਿਆ। ਮੈਂ ਕਿਹਾ ਹੁਣ ਸਿੱਧਾ ਚਲਾ ਕੇ ਦਿਖਾਵਾਂਗੇ, ਬਾਹਲਾ ਟਾਈਮ ਨਾ ਵੇਸਟ ਕਰਦਿਆਂ ਹੋਇਆਂ ਤੇ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਮਾੜਾ ਜਿਹਾ ਦੇ ਦਿਓ ਹੁਣ ਕਿਰਪਾ ਕਰਕੇ, ਤੇ ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਹੁਣ Train.
ਚਲੋ ਲਾਵਾਂ।
ਦੇਖਿਓ ਹੁਣ। ਉਹ ਯਾਰ ਕੀ ਕਰ ਰਹੀ ਹੈ?
ਉਹ ਸੱਚ,
ਆਹ ਕੀ ਕੀਤਾ?
ਉਹ ਇਹ ਕੀ ਹੋ ਗਿਆ? ਇਹ
ਉਹ Train ਪਟਰੀ ਤੋਂ ਲਹਿ ਗਈ ਯਾਰ।
ਹਾਂ ਯਾਰ,
ਉਹ ਯਾਰ
ਚਲਦੀ ਨਹੀਂ ਪਈ ਇਹ।
ਕਿਉਂ? ਇੱਕ ਡੱਬਾ ਲਾਓ ਨਾ, ਤੁਸੀਂ ਤੇ ਦੋ ਦੋ ਡੱਬੇ ਲਾਏ ਨੇ।
ਲੈ ਚੱਲਦੇ ਨੇ ਦੋ ਦੋ ਡੱਬੇ।
ਸਿੱਧਾ ਸਿੱਧਾ ਹੋ।
ਵਾਈਬਸ।
ਭਾਈ ਸੁਣ ਨਹੀਂ ਪਤਾ।
ਇਹ ਫੜੀ ਯਾਰ ਇੱਕ ਮਿੰਟ ਮਨੀ। ਯਾਰ ਇੰਨਾ ਵਧੀਆ ਨੰਨੂ ਨੇ ਪੰਗਾ ਲੈ ਲਿਆ ਯਾਰ।
ਬੰਦ ਕਰ ਲੈ, ਦੋ ਮਿੰਟ ਬੰਦ ਕਰ ਲੈ।
ਇੱਕ ਮਿੰਟ ਫੜੀ ਯਾਰ ਨੰਨੂ ਫੋਨ, ਇਹ ਫੜ, ਮੇਰੇ ਵੱਲ ਨੂੰ ਕਰ। ਆਹਾ ਹੋ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਏ ਓਏ ਲਓ ਜੀ, ਲਓ ਜੀ, क्या ओ
ਓਹੋ,
ਉਹ
यार Train पटरी से उतर गई यार। ओ ओ
ਹਿੰਦੀ ਸਾਇਰਨ ਵੱਜ ਗਿਆ ਨਾਲੇ ਸਾਇਰਨ।
ओ Train ਪਟਰੀ ਤੋਂ ਉਤਰ ਗਈ ਯਾਰ। ਓਏ ਓ ਐਕਸੀਡੈਂਟ ਹੋ ਗਿਆ ਯਾਰ Train ਦਾ।
ਓ ਯਾਰ, ਐਕਸੀਡੈਂਟ ਹੋ ਗਿਆ Train ਦਾ, ਐਕਸੀਡੈਂਟ ਹੋ ਗਿਆ, ਬੋਲਣਾ ਹੀ ਨਹੀਂ ਆਉਂਦਾ ਚੱਲ।
ਐਕਸੀਡੈਂਟ।
ਪਹਿਲਾਂ ਬੜੀ ਵਧੀਆ ਚੱਲੀ ਸੀ ਜਦੋਂ ਅਸੀਂ
ਮੈਨੂੰ ਆ ਬਾਹਰ, ਮੈਨੂੰ ਆ ਬਾਹਰ ਫੜਾ ਗਿਆ ਪੁੱਤਰ,
ਪਹਿਲਾਂ ਚਲਾਈ ਸੀ ਨਾ ਉਦੋਂ।
ਬਾਹਰ ਰੱਖਿਆ। ਸ਼ਾਬਾਸ਼ ਮੇਰਾ ਪੁੱਤ।
ਹਾਂ ਆਹ ਦੇਖੋ, ਆਹ ਦੇਖੋ,
ਇਹ ਉਹ ਐ ਤੂੰ ਗਲਤ ਦਰਖਤ ਰੱਖੇ ਨੇ ਨੇੜੇ, ਉਹ ਤਾਂ ਕਰਕੇ।
ਆ ਆਹ ਦੇਖੋ, ਆਹ ਦੇਖੋ।
ਇਹ ਵੀ ਇਹ ਵੀ ਗਮਲਾ ਵੀ ਗਮਲਾ ਵੀ
ਆਓ ਫਿਰ ਉਹ ਉਹ ਯਾਰ ਆ ਗੱਬੇ ਵਾਲਾ ਨਹੀਂ ਸਹੀ ਹੈਗਾ, ਹਲਕਾ ਬਹੁਤ ਹੈ ਇਹ ਚ ਨਾ।
ਉਹਨੂੰ ਲਾ ਦੇ ਫਿਰ, ਉਹਨੂੰ ਪਿੱਛੇ ਲਾ ਦੇ।
ਮੰਮਾ, ਜਲਦੀ ਕਰੋ, ਇੰਨਾ ਸੋਹਣਾ ਲਿਆਇਆ।
ਆਈ ਅੰਮਾ।
ਉਹ ਲੱਗਿਆ ਤੇ ਨਹੀਂ। ਇਧਰ ਆ।
ਗੋਗਾ ਮਾੜਾ, ਗੋਗਾ ਮਾੜਾ।
ਲਓ ਜੀ, ਫੇਰ ਜੋੜਤੀ ਆਪਾਂ। ਕਿਆ ਬਾਤ ਹੈ, ਕਿਆ ਬਾਤ ਹੈ। ਉਹ ਕਿਆ ਉਹ ਯਾਰ, ਆ ਪਿਛਲੇ ਇਹ ਡੱਬੇ ਨੂੰ ਬੜੀ ਤਕਲੀਫ ਹੈ ਯਾਰ, ਇਹ ਉੱਤਰ ਜਾਂਦਾ।
ਇਹਨੂੰ ਪਿੱਛੇ ਲਾ ਦੇ।
ਇਹਨੂੰ ਲੱਗਦਾ ਬਦਲ ਕੇ ਪਿੱਛੇ ਲਾਣਾ ਪੈਣਾ ਯਾਰ। ਜੀ ਤੇ ਹੁਣ ਹੁਣ ਮੈਂ ਪੱਟਰੀ ਚੇ ਉਹ ਡੱਬੇ ਚੇਂਜ ਕਰਕੇ ਦੇਖ ਰਿਹਾ। ਪਤਾ ਕੀ ਚੱਕਰ ਸੀਗਾ, ਜਿਹੜਾ ਪਿਛਲਾ ਡੱਬਾ ਸੀਗਾ ਉਹ ਬਿਲਕੁਲ ਹਲਕਾ ਸੀ, ਉਹ ਮੈਂ ਗੱਭੇ ਲਾਇਆ ਸੀ, ਤਾਂ ਹੀ ਕਰਕੇ ਦਿੱਕਤ ਦੇ ਰਹੇ। ਪਰ ਹੁਣ ਟਰਾਈ ਕਰਦੇ ਆ, ਜਿਹੜਾ ਸਭ ਤੋਂ ਹੈਵੀ ਮੋਹਰੇ, ਫਿਰ ਉਸ ਤੋਂ ਹੈਵੀ, ਫਿਰ ਸਭ ਤੋਂ ਹਲਕਾ ਐਂਡ ਤੇ।
ਸਵਾਰੀਆਂ ਨਹੀਂ ਨਾ ਹੈਗੀਆਂ ਤਾਂ ਕਰਕੇ।
ਤੇ ਇਹਦੇ 'ਚ ਸਵਾਰੀਆਂ ਹੈ ਨਹੀਂ, ਭਾਰ ਘੱਟ ਹੈ, ਤੇ ਤਾਂ ਕਰਕੇ ਨਾ ਫਿਰ ਇਹ ਗੱਲ ਜੀ ਬਣਦੀ ਨਹੀਂ। ਠੀਕ ਹੈ, ਹੁਣ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ, ਨਾ ਵਾਹਿਗੁਰੂ ਦਾ ਨਾਮ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਵਾਰੀਆਂ ਬਿਠਾ ਦੇਣੀ ਸੀ, ਭਾਰ ਪਾ ਦੇ।
ਲਓ ਜੀ, ਹੁਣ ਬਣੀ ਗੱਲ, ਹੁਣ ਬਣੀ ਗੱਲ ਬਾਈ, ਬਾਈ ਹੁਣ ਬਣੀ ਗੱਲ। ਲੈ ਹੁਣ ਬਣੀ ਗੱਲ ਨੰਨੂ ਓਏ, ਠੀਕ ਹੈ ਨਾ? ਵਾਹ ਜੀ ਵਾਹ। ਲਓ ਜੀ, ਹੁਣ ਤੁਹਾਨੂੰ ਮੈਂ ਜਿਹੜਾ ਡਿਮੈਂਸ਼ਨਾਂ ਦਿਖਾਵਾਂ ਯਾਰ। ਐ ਲੱਗ ਰਹੀ ਨਾ Train ਆ ਰਹੀ। ਓਏ ਹੋਏ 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 ਹੋਏ, ਉਹ ਗਈ Train, ਉਹ ਗਈ। ਓਏ ਹੋਏ ਹੋਏ, ਵਾਹ ਜੀ ਵਾਹ। ਹੁਣ ਬਣੀ ਨਾ ਗੱਲ ਬਾਈ।
ਇਧਰ ਆ, ਫੜਾ ਕੇ ਉਹਨਾਂ ਨੂੰ ਦੇ
ਹਾਂਜੀ, ਤੇ ਹੁਣ ਬੜੀ ਸਮੂਥਲੀ ਚੱਲ ਰਹੀ। ਪਹਿਲਾਂ ਥੋੜੀ ਦਿੱਕਤ ਆ ਰਹੀ ਸੀ, ਪਰ ਓਕੇ ਰਿਪੋਰਟ ਚੱਲ ਰਿਹਾ ਕੰਮ ਹੁਣ ਫੁੱਲ ਫੁੱਲ। ਇਹ ਮਾੜੀ ਜਿਹੀ ਹਵਾ ਹੁਵਾ ਨੰਨੂ ਟੱਪ ਜਾਂਦੀ ਨਾ, ਪੰਗੇ ਲੈ ਲੈਂਦੀ ਹੈ, ਫਿਰ ਬੰਦ ਹੁੰਦੀ ਹੈ ਇਹ, ਕਿਉਂਕਿ ਮਾੜੀ ਜਿਹੀ ਪਟਰੀ ਤੋਂ ਉੱਤਰ ਜੇ ਨਾਲ ਹੀ ਉਹ ਥੱਲੇ ਉਤਰ ਜਾਂਦੀ ਹੈ ਨਾ। ਅਗਲਿਆਂ ਨੇ ਬਣਾਈ, ਪੂਰੀ ਟੈਸਟ ਕਰਕੇ ਬਣਾਈ ਹੈ ਯਾਰ ਇਹ ਚੀਜ਼, ਮੰਨੀ ਹੈ ਕਿ ਨਹੀਂ?
ਤੇ ਹੈ ਹੀ ਹੈ।
ਹਾਂ, ਟੈਸਟ ਕਰਕੇ ਬਣਾਈ ਉਹਨਾਂ ਨੇ। ਠੀਕ ਹੈ, ਤੇ ਬਹੁਤ ਸੋਹਣਾ ਗਿਫਟ ਨੰਨੂ ਦਾ, ਬੜੀ ਘੈਂਟ। ਮੇਰੀ ਬੜੀ ਤਮੰਨਾ ਸੀ, ਹੁਣ ਮੇਰੀ ਤਮੰਨਾ ਇਹ ਹੈ ਨੰਨੂ ਨੂੰ ਨਾ, ਜਿਹੜੀ ਉਹ ਹੁੰਦੀ ਨਾ ਬਹੁਤ ਬਹੁਤ ਵੱਡੀ ਸਾਰੀ ਹੁੰਦੀ ਨਾ Train, ਜਿਹੜੀ ਜਿਹਦੇ 'ਚ ਪੂਰਾ ਸ਼ਹਿਰ ਬਣਿਆ ਹੁੰਦਾ, ਮੇਰੀ ਤਮੰਨਾ ਤੈਨੂੰ ਉਹ ਲੈ ਕੇ ਦਊਂਗਾ। ਪੰਦਰਾਂ ਵੀਹ ਹਜ਼ਾਰ ਰੁਪਏ ਦੀ ਆਣੀ ਉਹ Train, ਠੀਕ ਹੈ। ਮੇਰਾ ਮਨ ਕਰਦਾ ਇਹਨੂੰ ਉਹ ਲੈ ਕੇ ਦੇਵਾਂ, ਉਹ ਲੈ ਕੇ ਦਊਂਗਾ ਤੈਨੂੰ ਪੱਕਾ, ਠੀਕ ਹੈ। ਆਹੋ, ਤੇ ਟ੍ਰੇਨਾਂ ਵਿੱਚ ਵਿੱਚ ਕਦੀ ਕਦੀ ਫਸ ਜਾਂਦੀ ਹੈ। ਹੁਣ ਲਗਾਤਾਰ ਤਿੰਨ ਚਾਰ ਮਿੰਟ ਚੱਲੀ ਹੈ, ਹੁਣ ਫਿਰ ਉਹ ਥੋੜ੍ਹੀ ਜਿਹੀ ਪਟਰੀ ਜਿਹੜੀ ਤੋਂ ਉੱਤਰ ਜਾਂਦੀ ਹੈ ਤੇ ਉਹ ਰੁਕ ਜਾਂਦੀ ਹੈ। ਉਹ ਦੇਖੋ ਫਸ ਗਈ ਨਾ, ਕਿਉਂਕਿ ਇਹ ਜਿਹੜੇ ਇਹਦੇ ਜਿਹੜੇ ਆਹ ਨੇ ਨਾ, ਆਹ ਆ ਜਿਹੜੇ ਜਿਹੜੇ ਇਹਦੇ ਇਹ ਜੁਆਇੰਟ ਨੇ, ਇਹ ਜੁਆਇੰਟਾਂ 'ਚ ਥੋੜ੍ਹੀ ਪ੍ਰੋਬਲਮ ਹੈ। ਇੱਥੇ ਜਾ ਕੇ ਚੱਕੇ ਥੋੜ੍ਹੇ ਡਗਮਗਾ ਜਾਂਦੇ ਨੇ ਤੇ ਉਹ ਡਿੱਗ ਜਾਂਦੀ ਹੈ ਬਾਅਦ 'ਚ।
ਹਾਂ,
ਠੀਕ ਹੈ।
ਕਿੰਨੇ ਦਾ ਹੈਗਾ?
ਨਹੀਂ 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 ਨੰਨੂ, ਨਹੀਂ ਚੱਲਣੀ ਇੱਦਾਂ ਯਾਰ, ਥੋੜ੍ਹੀ ਸੈੱਟ ਕਰਨੀ ਪੈਣੀ।
ਕਿੰਨੇ ਦਾ?
ਠੀਕ ਹੈ, ਤੇ ਬਹੁਤ ਸੋਹਣੀ ਚੀਜ਼ ਬਾਈ, ਨੰਨੂ ਖੁਸ਼ ਤੇ ਵਧੀਆ। ਠੀਕ ਹੈ, ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਦਿਓ ਜੇ ਲੈ ਕੇ ਦੇ ਸਕਦੇ ਹੋ।
ਮੈਂ ਆਪਣੀ ਗੁੱਡੀਆਂ ਲੈ।
ਅੱਛਾ,
ਠੀਕ ਹੈ, ਬਹੁਤ ਘੈਂਟ ਚੀਜ਼ ਹੈ ਤੇ ਬੱਚੇ ਖੁਸ਼ ਹੋ ਜਾਣਗੇ ਤੁਹਾਡੇ।
ਮਾਰੇ ਡੇਢ ਸੌ ਕਰੀਏ ਨਾ ਸੋਨੂੰ ਨੂੰ।
ਠੀਕ ਹੈ, ਹਾਂ ਮੈਂ ਕਰ ਦੇਣਾ।
ਖੜਾ ਉੱਥੇ ਫਿਰ।